ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸੇਖਵਾਂ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਪਹਿਲੀ ਵਾਰੀ ਆਪਾਂ ਅੱਜ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਵਿਖਾਉਣੀ ਆ ਤੇ ਝੋਟੀਆਂ ਜਿਹੜੀਆਂ ਵੀਰ ਨੇ ਸਾਰੀਆਂ ਜਿਹੜੀਆਂ ਉਧਰੋਂ ਹਰਿਆਣੇ ਵਾਲੇ ਪਾਸਿਓਂ ਜਿਹੜੀਆਂ ਝੋਟੀਆਂ ਲਿਆਂਦੀਆਂ ਵਾ ਤੇ ਸਾਰੀਆਂ ਸੂਈਆਂ ਸਵਾਈਆਂ ਵਾ, ਤੇ ਪਹਿਲੀ ਵੀਡੀਓ ਵਾ ਆਪਣੀ ਇਸ ਘਰ ਦੇ ਵਿੱਚ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਕੱਲੀ ਕੱਲੀ ਝੋਟੀ ਤੁਹਾਨੂੰ ਬਾਹਰ ਕੱਢ ਕੇ ਚੰਗੀ ਤਰ੍ਹਾਂ ਤੋਰ ਕੇ ਕੱਲੀ ਕੱਲੀ ਡਿਟੇਲ ਤੁਹਾਨੂੰ ਦੱਸਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਤੇ ਵੀਡੀਓ ਜਿਹੜੀ ਪੂਰੀ ਜ਼ਰੂਰ ਵੇਖਿਓ। ਜਿਹੜੇ ਵੀਰ ਸ਼ੌਕੀਨ ਹੈ ਚੰਗੀਆਂ ਸੋਹਣੀਆਂ ਝੋਟੀਆਂ ਦੇ, ਅੱਜ ਉਹਨਾਂ ਵੀਰਾਂ ਵਾਸਤੇ ਖਾਸ ਤੌਰ ਤੇ ਜਿਹੜੀ ਵੀਡੀਓ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾ?
ਵੀਰ ਜੀ, ਨਾਮ ਦੱਸ ਦਿਓ ਕਰੀ ਆਪਣਾ।
ਨਾਮ ਮੇਰਾ ਗੁਰਪਿੰਦਰ ਸਿੰਘ ਜੀ, ਪਿੰਡ ਸੇਖਵਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਠੀਕ ਹੈ ਜੀ।
ਹਾਂਜੀ, ਬਟਾਲਾ ਆਪਾਂ ਨੂੰ 10 ਕਿਲੋਮੀਟਰ ਜੇ, ਮਹਿਤਾ ਆਪਾਂ ਨੂੰ 7 ਕਿਲੋਮੀਟਰ ਜੇ, ਅਚਲ ਸਾਹਿਬ ਤੋਂ 6-7 ਕਿਲੋਮੀਟਰ ਆ।
ਬਟਾਲਾ ਕਿੰਨਾ ਕੁ ਜੀ ਇੱਥੋਂ ਆਪਾਂ ਨੂੰ? ਹਾਂਜੀ। ਅੱਛਾ, ਮਹਿਤਾ ਠੀਕ ਹੈ। ਇੱਧਰ ਉਦੋਂ ਕੇ ਉਹ ਵੀ ਲੱਗ ਗਈ ਆ।
ਹਾਂਜੀ, ਉਦੋਂ ਕੇ 5-6 ਕਿਲੋਮੀਟਰ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਫੋਨ ਨੰਬਰ ਵੀ ਇੱਕ ਵਾਰੀ ਬੋਲ ਦਿਓ।
ਫੋਨ ਨੰਬਰ 9779857005 ਹੈ।
ਠੀਕ ਹੈ ਜੀ।
ਹਾਂਜੀ, WhatsApp ਵੀ ਇੱਥੇ ਚੱਲਦਾ ਏ ਤੇ ਹਾਂਜੀ, ਮਾਲ ਉੱਧਰੋਂ ਆਇਆ ਸਾਰਾ ਹੀ।
ਤੇ ਮਾਲ ਉੱਧਰ ਹੀ ਆਇਆ ਫਿਰ ਸਾਰਾ? ਠੀਕ ਹੈ।
ਹਾਂਜੀ ਹਾਂਜੀ, ਵਪਾਰ ਦਾ ਕੰਮ ਜੀ।
ਵਪਾਰ ਦਾ ਕੰਮ ਫਿਰ ਆਪਣਾ? ਐਰਕੀ ਉੱਧਰੋਂ ਲਿਆਂਦੀ ਕਿ ਹਮੇਸ਼ਾ ਉੱਧਰੋਂ ਲਿਆ ਕੇ?
ਨਹੀਂ, ਉੱਧਰੋਂ ਹਮੇਸ਼ਾ ਉੱਧਰੋਂ ਲਿਆਉਂਦੇ ਜੀ।
ਅੱਛਾ, ਹਰ ਵਾਰੀ ਉੱਧਰੋਂ ਹੀ ਲਿਆ ਕੇ ਵੇਚੀ ਦੀਆਂ ਵਾ।
ਹਾਂਜੀ, ਉੱਧਰੋਂ ਲਿਆਉਂਦੇ ਜੀ, ਉੱਧਰੋਂ ਹੀ, ਉੱਧਰੋਂ ਹੀ।
ਠੀਕ ਹੈ। ਤੇ ਵੀਡੀਓ ਪਹਿਲੀ ਵਾਰੀ ਪਾਉਣੀ ਹੈ ਹਨਾ?
ਹਾਂਜੀ, ਵੀਡੀਓ ਪਹਿਲੀ ਵਾਰੀ ਪਾਉਣੀ ਹੈ।
ਠੀਕ ਹੈ। ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ ਇਹਦੇ ਤੋਂ ਹੀ ਆਪਾਂ ਕਰਨੀ ਆ।
ਹਾਂਜੀ,
ਕਿੰਨਵਾਂ ਸੂਆ ਸੂਈ ਜੇ?
ਇਹ ਦੂਜਾ ਸੂਆ ਜੇ।
ਤੇ ਕਿੰਨਾ ਚਿਰ ਹੋਇਆ ਜੀ ਸੂਈ ਨੂੰ?
ਸੂਈ ਨੂੰ ਇਹ 10 ਦਿਨ ਹੋ ਗਏ ਜੀ। ਉਹ ਬੱਚਾ ਮਗਰ ਕੱਟਾ ਜੀ।
ਅੱਛਾ, ਮਗਰ ਕੀ ਇਹਦਾ ਕੱਟਾ? ਮਗਰ ਇਹਦੇ ਕੱਟਾ ਹੈ। ਤੇ ਮੌਕੇ ਤੇ ਦੁੱਧ ਕਿੰਨਾ ਤਿਆਰ ਜੇ?
ਹਾਂਜੀ ਹਾਂਜੀ। ਦੁੱਧ ਵੀ ਜੀ 12 ਕਿਲੋ ਜੀ, ਕਹਿਣ ਨੂੰ ਭਾਵੇਂ 13-14 ਕਿਲੋ ਕਹੀਏ, 12 ਕਿਲੋ ਐ ਨੈਟ ਤਿਆਰ ਆ।
ਤੇ ਜਿਹੜਾ ਤਿਆਰ ਆ ਮੌਕੇ ਤੇ।
ਹਾਂਜੀ, ਭਾਵੇਂ ਕੋਈ ਦੋ ਡੰਗ ਚਵਾਏ, ਭਾਵੇਂ ਤਿੰਨ ਡੰਗ ਚਵਾਏ।
ਤੇ ਕਿੰਨਾ ਕੁ ਚਵਾਈ ਜਾਊਗੀ ਦੁੱਧ ਦੇ?
ਦੁੱਧ ਵੀਰ ਜੀ ਕਹਿਣ ਨੂੰ ਭਾਵੇਂ ਜਿੰਨਾ ਮਰਜ਼ੀ ਕਹੇ, 13-14 ਕਿਲੋ ਖੁੱਲਾ ਚਵਾਈ ਜਾਊਗੀ।
ਅੱਛਾ, 13-14 ਲੀਟਰ ਜਿਹੜਾ ਚਵਾਈ ਜਾਊਗੀ।
ਹਾਂਜੀ ਹਾਂਜੀ ਹਾਂਜੀ।
ਲਿਆ ਖੋਲੋ ਹਾਂ ਫਿਰ ਤੋਰ ਦਈਏ। ਪਰ ਜਿਹੜਾ ਹੁਣ ਘਰੋਂ 12 ਲੀਟਰ ਜਿਹੜਾ ਚਵਾ ਕੇ ਦੋਗੇ?
ਹਾਂਜੀ, ਘਰੋਂ ਘਰੋਂ 12 ਲੀਟਰ ਚਵਾ ਕੇ ਦੇ ਦਾਂਗੇ।
ਠੀਕ ਹੈ ਜੀ। ਬਾਕੀ ਸੋਹਣੀ ਝੋਟੀ ਆ, ਸਿੰਗਾਂ ਦੇ ਵੀ ਸੋਹਣੀ ਆ ਤੇ ਉਂਝ ਵੀ ਸਾਂਭੀਆਂ ਸੁੰਭੀਆਂ ਤੇ ਉਧਰ ਦੀਆਂ ਝੋਟੀਆਂ ਜਿਹੜੀਆਂ ਹੁੰਦੀਆਂ ਹੀ।
ਹਾਂਜੀ
ਤੋਰ ਦੋ ਥੋੜੀ ਲੰਮੀ। ਅੱਛਾ, ਬੱਚੇ ਲਾਗੋਂ ਘੁਮਾ ਲਿਆ ਵੀਰ ਜੀ ਇੱਕ ਵਾਰੀ। ਖੁਰਲੀ ਛੋਟੀ ਜਿਹੜੀ ਖੁਰਲੀ ਲਾਗੋਂ। ਠੀਕ ਹੈ ਵੀਰ ਜੀ, ਅੱਜ ਲੈ ਆਓ ਜੀ। ਹੌਲੀ ਹੌਲੀ ਤੋਰ ਦਿਓ ਜੀ। ਆਹ ਦੇਖ ਸਕਦੇ ਜੀ। ਬਾਕੀ ਪਿੱਠ ਪੁੜੀ ਦੀ ਵੀ ਚੰਗੀ ਆ ਤੇ ਥੱਲਿਆਂ ਵੀ ਜਿਹੜੀ ਚੰਗੀ ਤਿਆਰ ਹੋਈ ਆ। ਦੁੱਧ ਮੌਕੇ ਤੇ ਜਿਹੜਾ ਇਹਦੇ ਕੋਲ 12 ਲੀਟਰ ਦੱਸਦੇ ਆ।
ਹਾਂਜੀ।
ਬਾਕੀ ਆ ਥਣ ਵੀ ਇਹਦੇ ਲਾਗੇ ਤੇ ਦੇਖ ਸਕਦੇ ਤੇ ਮਿਲਕ ਵੇਨ ਵੀ ਚੰਗੀ ਲੱਗੀ। ਤੇ ਕੀ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਬਾਕੀ ਮੁੱਲ ਵੀਰ ਜੀ ਕੰਮ ਨੂੰ ਭਾਵੇਂ 1.15 ਕਰ ਲਈਏ, 10 ਕਰ ਲਈਏ, 5000 ਦੀ ਮੱਝ ਦੇ ਦਾਂਗੇ।
ਨਹੀਂ, ਕਿੰਨੇ ਦੀ?
5 ਦੀ, 1.5 ਦੀ।
1.5 ਦੀ। ਠੀਕ ਹੈ, ਲੱਗਾ ਖਰੇ ਇਕੱਲੇ 5 ਦੀ।
ਨਹੀਂ ਨਹੀਂ ਨਹੀਂ, 1.5 ਦੀ।
1.5 ਦੀ, ਠੀਕ ਹੈ।
ਹਾਂਜੀ ਹਾਂਜੀ।
ਚਲੋ ਵਿੱਚ ਛੋਟ ਛਾਟ ਹੋ ਜਾਊਗੀ ਥੋੜ੍ਹੀ ਬਹੁਤ।
ਛੋੜ ਹਜ਼ਾਰ ਹੋਰ ਕਰ ਦਾਂਗੇ।
ਅੱਛਾ, 1.4 ਦੀ ਹੋ ਜਾਊਗੀ।
ਚਾਰ ਦੀ ਗੱਲ ਬਾਕੀ ਤੁਸੀਂ ਦੱਸ ਦਿਓ ਜੋ ਮਾਨਤਾਨ ਕਰਨਾ ਤੁਹਾਡਾ ਆ।
ਚਲੋ 1000 ਹੋਰ ਕਰ ਦਿਓ ਫਿਰ।
ਚਲੋ ਕਰ ਦਾਂਗੇ ਜੀ, ਪੱਕਾ ਮੁੱਲ ਜੇ ਕੋਈ ਘਟਾਵੇ ਨਾਲ ਮੇਰਾ ਵੀਰ।
ਠੀਕ ਹੈ, 1.3। ਅੱਛਾ, ਮੁੱਲ ਪੱਕੇ ਹੀ ਕਰਨੇ ਆ ਕਿ ਜਿੰਨੇ ਦੀ ਆਪਾਂ ਦੇਣ ਲੈਣ ਵਾਲੇ ਕਰਨੇ ਆ ਕਿ।
ਹਾਂਜੀ ਹਾਂਜੀ, ਪੱਕਾ ਮੁੱਲ ਆ। ਹਾਂਜੀ ਹਾਂਜੀ, ਜਿੰਨੇ ਕੁ ਦੇ ਲੈਣਾ ਬਸ। ਹਾਂਜੀ ਹਾਂਜੀ ਹਾਂਜੀ, ਬਸ ਬਸ।
ਠੀਕ ਹੈ ਜੀ।
ਹਾਂਜੀ
ਤੇ 1.3 ਦੀ ਕਹਿੰਦੇ ਕਿ ਆ ਦੇਵਾਂਗੇ ਤੇ ਦੁੱਧ 12 ਲੀਟਰ ਜਿਹੜਾ ਕਹਿੰਦੇ ਕਿ ਚਵਾ ਕੇ ਦੇਵਾਂਗੇ।
ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਵੀ ਸੂਈ ਸਵਾਈ ਜੇ, ਸਾਰੀਆਂ ਚਾਰੇ ਸੂਈਆਂ ਹੀ ਆ ਵੈਸੇ ਤੇ।
ਹਾਂਜੀ, ਸੂਈ ਸਵਾਈ ਇਹ 15,
ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੇ। ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ 20-25 ਦਿਨ ਹੋ ਗਏ ਜੀ।
20-25 ਦਿਨ ਹੋ ਗਏ ਆ। ਸੂਆ ਕਿੰਨਵਾਂ ਇਹਦਾ?
ਹਾਂਜੀ ਹਾਂਜੀ। ਸੂਆ ਪਹਿਲਾ ਜਿਹਦਾ।
ਪਹਿਲਾ ਹੀ ਸੂਆ ਆ।
ਹਾਂਜੀ।
ਤੇ ਇਹਦੇ ਕੋਲ ਕਿੰਨਾ ਦੁੱਧ ਤਿਆਰ ਜੇ?
ਦੁੱਧ ਵੀ ਜੀ 9 ਕਿਲੋ ਜੀ।
ਅੱਛਾ, ਇਹਦੇ ਕੋਲ 9 ਲੀਟਰ ਆ।
ਹਾਂਜੀ ਹਾਂਜੀ, 8 ਦੀ ਗਰੰਟੀ ਦੇਵਾਂਗੇ ਫੁੱਲ, ਪੰਜ ਦੋ ਡੰਗ ਕੱਟਾ ਜੇ ਮਗਰ।
ਤੇ ਬੱਚਾ ਕੀ ਇਹਦੇ ਮਗਰ? ਅੱਛਾ, ਇਹਦੇ ਮਗਰ ਵੀ ਕੱਟਾ ਹੀ ਆ।
ਹਾਂਜੀ, ਆਹ ਵੇਖੋ।
ਬੱਚਾ ਇਹਦਾ ਦਿਖਾਈ ਦਈਏ ਇੱਕ ਵਾਰੀ। ਆ ਪਹਿਲੇ ਨੰਬਰ ਵਾਲਾ, ਆ ਪਹਿਲੇ ਨੰਬਰ ਵਾਲਾ ਬੱਚਾ ਇਹਦਾ ਜੀ।
ਹਾਂਜੀ ਹਾਂਜੀ ਹਾਂਜੀ,
ਤੇ ਜਿਹੜੇ ਪਹਿਲੇ ਨੰਬਰ ਤੇ ਝੋਟੀ ਵਿਖਾਈ ਉਹਦਾ ਬੱਚਾ ਕਿਹੜਾ ਜੀ?
ਉਹਦਾ ਆ ਜੀ।
ਅੱਛਾ, ਉਹਦਾ ਆ ਜੀ।
ਹਾਂਜੀ ਹਾਂਜੀ, ਤਾਜੀ ਸੂਈ ਹੈ, 10 ਕੁ ਦਿਨ ਦੀ।
ਇਹ ਵੀ ਕੱਟਾ ਹੀ ਆ।
ਹਾਂਜੀ ਹਾਂਜੀ।
ਕੱਟੀ ਵੀ ਹੈਗੀ ਜੇ ਕੋਈ?
ਨਹੀਂ ਕੱਟੀ, ਹਾਂਜੀ ਕੱਟੀ ਹੈਗੀ ਇੱਕ ਜੀ।
ਆਹ ਕਿੰਨੇ ਨੰਬਰ ਵਾਲੀ ਦੀ ਜੇ?
ਇਹ ਲਾਸਟ ਵਾਲੀ ਦੀ ਜੀ।
ਇਹ ਲਾਸਟ ਤੇ ਜਿਹੜੀ ਐਂਡ ਤੇ ਤੁਹਾਨੂੰ ਵਿਖਾਉਣੀ ਉਹਦੀ ਕੱਟੀ ਆ।
ਹਾਂਜੀ, ਇਹ ਤੇ ਬਿਲਕੁਲ ਤਾਜੀ ਹੈ, 6 ਦੀ 7 ਦਿਨਾਂ ਦੀ ਬਾਅਦ ਸੂਈ ਜੀ।
ਤੇ ਆ ਜਿਹੜੇ 3 ਨੰਬਰ ਦੇ ਤਾਂ ਆਹ ਦੇਖ ਸਕਦੇ ਤਾਜ਼ਾ ਹੀ ਆ ਬੱਚਾ ਜਿਹੜਾ ਬਿਲਕੁਲ
ਹਾਂਜੀ, ਇਹ ਤੀਜੇ ਨੰਬਰ ਵਾਲੀ ਦਾ ਜੀ।
ਤੀਸਰੇ ਨੰਬਰ ਵਾਲੀ ਦਾ।
ਹਾਂਜੀ ਹਾਂਜੀ।
ਲਿਆਓ ਫਿਰ ਖੋਲੋ, ਇਹ ਵੀ ਤੋਰ ਦਈਏ। ਬਾਕੀ ਝੋਟੀ ਇਹ ਵੀ ਕਾਫੀ ਖੂਬਸੂਰਤ ਆ। ਸੂਆ ਜਿਹੜਾ ਇਹਦਾ ਪਹਿਲਾ ਹੀ ਆ ਤੇ ਦੁੱਧ 8-9 ਲੀਟਰ ਜਿਹੜਾ ਕਹਿੰਦੇ ਕਿ ਮੌਕੇ ਤੇ ਹੈਗਾ ਵਾ। ਬਿਲਕੁਲ ਛੋਟਾ ਸਿੰਗ ਆ, ਬੱਚੇ ਦਾ ਥੋੜ੍ਹਾ ਜਿਹਾ ਵੱਧ ਕਰਦੀ ਆ। ਬਾਕੀ ਅਗਲੇ ਸੂਏ ਨੂੰ ਝੋਟੀ ਜਿਹੜੀ ਚੰਗੀ ਤਿਆਰ ਹੋਣੀ ਆ। ਪਿੱਠ ਪੁੜੇ ਤੋਂ ਇਹ ਵੀ ਦੇਖ ਸਕਦੇ ਚੰਗੀ ਸਾਂਭੀ ਆ। ਅੱਜ ਲੈ ਆਓ ਜੀ। ਬਾਕੀ ਕੋਈ ਵੀਰ ਦੁੱਧ ਦੀ ਆਪਣੀ ਚਵਾਈ ਕਰਕੇ ਲੈ ਜੇ। ਹਾਂ, ਦੇਖ ਸਕਦੇ ਹਵਾਨੇ ਦਾ ਵੀ ਲਾਗੇ ਦਾ ਤੇ ਪਿੱਠ ਪੁੜੇ ਤੋਂ ਵੀ ਦੇਖ ਸਕਦੇ ਚੰਗੀ ਆ। ਤੇ ਇਹਦਾ ਵੀਰ ਜੀ ਕੀ ਰੱਖੀਏ ਫਿਰ ਆਪਾਂ ਮੁੱਲ?
ਵੀਰ ਜੀ ਮੁੱਲ ਭਾਵੇਂ 80 ਕਰਾ ਲਓ, ਭਾਵੇਂ 85 ਕਰਾ ਲਓ,
ਹਾਂਜੀ,
72,000 ਦੀ ਮੈਂ ਦੇ ਦਾਂਗੇ, 500 ਰੁਪਇਆ ਛੋੜ ਹੀ ਹੋਊਗੀ।
72,000 ਦੀ। ਅੱਛਾ, ਵਿੱਚੋਂ ਛੋਟ 500 ਰੁਪਈਆ ਕਰ ਦੋਗੇ।
ਹਾਂਜੀ ਹਾਂਜੀ
ਹਾਂ, ਦੇਖ ਸਕਦੇ ਜੀ। ਬਾਕੀ ਸੋਹਣੀ ਝੋਟੀ ਹੈ। ਇਹਦੇ 'ਚ ਨਿਰਾ ਇਹਦਾ ਇਕੱਲਾ ਦੁੱਧ ਦਾ ਮੁੱਲ ਨਹੀਂ, ਸ਼ੌਕੀਨੀ ਦਾ ਮੁੱਲ ਵੀ ਆ ਜਿਹੜਾ ਇਹਦਾ, ਕਿਉਂਕਿ ਪਹਿਲਾ ਸੂਆ ਵਾ, ਬਿਲਕੁਲ ਛੋਟਾ ਸਿੰਗ ਆ, ਚੰਗੇ ਕੱਦ ਕਾਠ ਵਾਲੀ ਆ ਤੇ ਪਿੱਠ ਪੁੜੇ ਵਾਲੀ ਆ।
ਹਾਂਜੀ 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 ਹਾਂਜੀ
ਜਿਹੜੇ ਵੀ ਸ਼ੌਕੀਨ ਆ ਚੰਗੀਆਂ ਸੋਹਣੀਆਂ ਝੋਟੀਆਂ ਰੱਖਣ ਦੇ। ਤੇ ਹੁਣ ਇੱਕ ਹੋਰ ਤੀਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ, ਇਹਦੇ ਮਗਰ ਵੀ ਕੱਟਾ ਹੀ ਆ,
ਹਾਂਜੀ। ਇਹ ਵੀਰ ਜੀ 6 ਦਿਨਾਂ ਦੀ ਸੂਈ ਜੀ, 17 ਦੀ।
ਪਰ ਹੈਗੀ ਦੋਵਾਂ ਵਰਗੀ ਕੱਲੀ ਆ ਜਿਹੜੀ, ਪੂਰੀ ਰਾਜੀ ਆ ਜਿਹੜੀ,
ਹਾਂਜੀ ਹਾਂਜੀ ਹਾਂਜੀ। ਤੇ ਦੁੱਧ 14 ਕਿਲੋ ਮੇਰੇ ਕੋਲ ਤਿਆਰ ਜੀ, 13 ਕਿਲੋ ਦੀ ਗਰੰਟੀ ਪਾ ਤਿੰਨ ਡੰਗ ਚੋਣ ਮਾੜੀ ਸ਼ਰਨ ਮਾਰਦੀ ਜੇ ਇੱਕ।
ਤਿਆਰ 14। ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤਾਂ ਇਹ ਵੀਰ ਜੀ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ 15-16 ਕਿਲੋ ਖੁੱਲਾ ਦਊਗੀ।
15-16 ਲੀਟਰ ਜਿਹੜਾ ਚਵਾਈ ਜਾਊਗੀ। ਹਫਤੇ ਦੇ ਲਾਗੇ ਜਿਹੜਾ ਇਹ ਸੂਈ ਹੈ।
ਹਾਂਜੀ ਹਾਂਜੀ, ਬਾਕੀ ਤੁਹਾਨੂੰ ਪਤਾ ਜੇ ਛਿਆਂ ਦਿਨਾਂ ਦੇ ਮੱਝ ਸੂਈ ਜੇ, ਬਾਕੀ ਇੱਥੇ ਤਸੱਲੀ ਕਰੇ, ਦੋ ਡੰਗ ਤਿੰਨ ਡੰਗ ਜਿੰਨੇ ਵੀ ਚੋਣੀ।
ਠੀਕ ਹੈ ਜੀ।
ਹਾਂਜੀ।
ਇੱਕ ਵਾਰੀ ਅੱਗਾਂ ਨੂੰ ਲੈ ਜਾ ਹੋਰ। ਹਾਂ, ਦੇਖ ਸਕਦੇ ਜੀ, ਪੂਰੀ ਹਾਥੀ ਵਰਗੀ ਮੱਝ ਆ ਜਿਹੜੀ, ਪਲੀ ਆ ਪੂਰੀ, ਰਾਜੀ ਹੈ। ਮੌਕੇ ਤੇ ਇਹਦੇ ਕੋਲ 13-14 ਲੀਟਰ ਦੁੱਧ ਜਿਹੜਾ ਤਿਆਰ ਦੱਸਦੇ ਆ ਤੇ 15-16 ਦੇ ਲਾਗੇ ਬੰਨੇ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਰਾਜੀ ਵੀ ਪੂਰੀ ਆ।
ਬਾਕੀ ਵੀਰ ਜੀ ਕੋਈ ਸਾਈਡ ਤੋਂ ਲੱਗਦੀ, ਬੱਚਾ ਚੁੱਕ ਗਿਆ ਇੱਧਰ ਦੀ ਉਰਲੀ ਸਾਈਡ।
ਤੇ ਇਹਦਾ ਵੀਰ ਜੀ ਕੀ ਰੱਖਣਾ ਫਿਰ ਆਪਾਂ ਮੁੱਲ?
ਮੁੱਲ ਵੀਰ ਜੀ ਭਾਵੇਂ ਸਵਾ ਕਰਾ ਲਓ, ਭਾਵੇਂ 1.20 ਕਰਾ ਲਓ, 1,10,000 ਦੀ ਮੱਝ ਦੇਵਾਂਗੇ, 500 ਰੁਪਈਆ ਛੋਟ ਕਰਾਂਗੇ।
ਹਾਂਜੀ, ਅੱਛਾ, ਵਿੱਚੋਂ ਛੋਟ ਕਰ ਦੋਗੇ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਬਾਕੀ ਪੂਰੀ ਰਾਜੀ ਝੋਟੀ ਆ, ਕੋਈ ਵੀਰ ਇੱਥੇ ਆ ਕੇ ਪਸੰਦ ਕਰਕੇ ਵੇਖੇ।
ਹਾਂਜੀ
ਸੋਹਣੀਆਂ ਝੋਟੀਆਂ ਜਿਹੜੀਆਂ ਇਹ ਤੁਹਾਨੂੰ ਵਿਖਾਉਂਦੇ ਆ, ਚੰਗੇ ਦੁੱਧ ਵਾਲੀਆਂ ਤੇ ਚੰਗੀਆਂ ਸ਼ੌਕੀਨ।
ਹਾਂਜੀ ਹਾਂਜੀ
ਤੇ ਹੁਣ ਐਂਡ ਤੇ ਜਿਹੜੀ ਆ ਗਈ ਆ, ਕੱਦ ਕਾਠ ਪੱਖੋਂ ਵੀ ਜਿਹੜੀ ਪੂਰੀ ਆ ਤੇ ਰਾਜੀ ਵੀ ਜਿਹੜੀ ਪੂਰੀ ਆ, ਪੂਰੀ ਸ਼ੌਕੀਨ ਝੋਟੀ ਆ।
ਹਾਂਜੀ ਹਾਂਜੀ ਹਾਂਜੀ
ਬਾਕੀ ਚੰਗੀ ਸਾਂਭ ਕਰਦੇ ਆ ਜਿਹੜੇ ਵੀਰ, ਤੇ ਉਹਦਾ ਫਿਰ ਮੁੱਲ ਵੀ ਚੰਗਾ ਪੈਂਦਾ।
ਹਾਂਜੀ ਹਾਂਜੀ।
ਇਹਨੂੰ ਕਿੰਨਾ ਚਿਰ ਹੋਇਆ ਵੀਰ ਜੀ ਸੂਈ ਨੂੰ?
ਇਹਨੂੰ 15 ਦਿਨ ਹੋ ਗਏ ਸੂਈ ਨੂੰ।
ਤੇ ਇਹਦੇ ਮਗਰ ਕੱਟੀ ਆ ਹਨਾ? ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੀ?
ਕੱਟੀ ਜੇ ਤੇ ਮਗਰ। ਦੁੱਧ ਵੀਰ ਜੀ 12 ਕਿਲੋ ਤਿਆਰ ਜੇ ਇਹਦੇ ਕੋਲ।
12 ਲੀਟਰ ਤਿਆਰ ਆ।
ਹਾਂਜੀ ਹਾਂਜੀ, ਭਾਵੇਂ ਦੋ ਡੰਗ ਤਿੰਨ ਡੰਗ ਕੋਈ ਇੱਥੇ ਚਵਾਵੇ।
ਤੇ ਇਹ ਕਿੰਨਾ ਕੁ ਚਵਾਈ ਜਾਊਗੀ ਉਤਰਾ?
ਦੁੱਧ ਵੀ 14, 13-14 ਕਿਲੋ ਖੁੱਲਾ ਦਊਗੀ। ਅਜੇ ਖਾਦੀਆਂ ਪੀਤੀਆਂ ਜੇ ਹਫ਼ਤਾ ਹੋ ਗਿਆ ਆਈਆਂ ਨੂੰ।
ਤੇ ਸੂਆ ਕਿੰਨਾ ਇਹਦਾ? ਅੱਛਾ, ਹਫਤਾ ਹੋ ਗਿਆ ਆਈਆਂ ਨੂੰ।
ਹਾਂਜੀ ਹਾਂਜੀ।
ਤੇ ਇਹਦੇ ਕੋਲ ਸੂਆ ਕਿੰਨਾ ਇਹਦਾ?
ਸੂਆ ਦੂਜਾ ਜੀ ਇਹਦਾ।
ਦੂਸਰਾ ਸੂਆ।
ਹਾਂਜੀ ਹਾਂਜੀ।
ਲਿਆਓ ਫਿਰ ਤੋਰ ਦੋ ਇੱਕ ਵਾਰੀ ਨੂੰ। ਹਾਂ, ਦੇਖ ਸਕਦੇ ਜੀ, ਪੂਰੀ ਸੋਹਣੀ ਝੋਟੀ ਆ ਜਿਹੜੀ ਇਹ ਵੀ। ਇਹੋ ਜਿਹੀਆਂ ਝੋਟੀਆਂ ਦਾ ਨਿਰਾ ਇਕੱਲਾ ਦੁੱਧ ਦਾ ਮੁੱਲ ਨਹੀਂ ਹੁੰਦਾ, ਸ਼ੌਕੀਨੀ ਦਾ ਮੁੱਲ ਵੀ ਹੁੰਦਾ, ਕੱਦ ਕਾਠ ਦਾ ਵੀ ਹੁੰਦਾ। ਪੂਰੇ ਉੱਚੇ ਕੱਦ ਕਾਠ ਵਾਲੀ ਆ, ਘੋੜੀਆਂ ਵਰਗਾ ਕੱਦ ਆ ਜਿਹੜਾ ਇਹਦਾ। ਅੰਦਰ ਨੂੰ ਥੋੜਾ ਜਿਹਾ ਤੇਜ਼ ਜਾਂਦੀਆਂ ਬੱਚੇ, ਕਿਉਂਕਿ ਇਹਨਾਂ ਦੇ ਅੰਦਰ ਆ। ਆਹ ਹਵਾਨਾ ਦੇਖ ਸਕਦੇ ਇਹਦਾ। ਇਹਦੇ ਮਗਰ ਵੀ ਕੱਟੀ ਆ, ਬਾਕੀ ਕੱਟੇ ਹੀ ਆ। ਤੇ ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੀ, ਤੇ ਇਹਦਾ ਕੀ ਵੀਰ ਜੀ ਰੱਖਣਾ ਮੁੱਲ?
ਮੁੱਲ ਕਰਾ ਲਓ ਵੀਰ ਜੀ, ਭਾਵੇਂ 1.30 ਕਰਾ ਲਓ, ਭਾਵੇਂ 35 ਕਰਾ ਲਓ, 1.25 ਲੱਖ ਦੀ ਦੇਣੀ ਹੈ।
ਹਾਂਜੀ, ਇਹ 1.25 ਲੱਖ ਦੀ ਦੇਣੀ ਹੈ।
ਹਾਂਜੀ ਹਾਂਜੀ, 500 ਰੁਪਏ ਛੋਟ ਕਰਾਂਗੇ।
ਠੀਕ ਹੈ। ਬਾਕੀ ਇਹ ਹੈ ਕਿ ਦੁੱਧ ਦੀ ਕੋਈ ਚਵਾਈ ਕਰਕੇ ਖੜੇ ਹਨਾ।
ਚਵਾਈ ਮੈਂ ਨਾ ਦੋ ਟਾਈਮ ਤਿੰਨ ਡੰਗ ਚਵਾਵੇ ਕੋਈ, ਇੱਥੇ ਆਪਣੀ ਤਸੱਲੀ ਕਰੇ।
ਠੀਕ ਹੈ, ਠੀਕ ਹੈ ਜੀ,
ਹਾਂਜੀ ਹਾਂਜੀ, ਕਿਸੇ ਨਾਲ ਧੋਖਾ ਨਾ ਹੋਊਗਾ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ, ਚੰਗਾ।
ਆ ਪਸ਼ੂ ਜਿਹੜੇ ਵੀਰ ਜੀ ਹੁਣਾਂ ਨੇ ਟੋਟਲ 4 ਝੋਟੀਆਂ ਜਿਹੜੀਆਂ ਵਿਕਾਊ ਕੀਤੀਆਂ ਵਾ, ਚੰਗੀਆਂ ਸੋਹਣੀਆਂ ਝੋਟੀਆਂ ਵਿਕਾਊ ਕੀਤੀਆਂ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਫੇਰ ਹੀ ਖੜੇ ਜੀ, ਤਸੱਲੀ ਕਰਕੇ ਆਪਣੀ 2 ਟਾਈਮ 3 ਟਾਈਮ ਚਵਾਈ ਕਰਕੇ ਫਿਰ ਪਸ਼ੂ ਖੜੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।